ਜੀ ਅਸੀਂ ਇੱਥੇ ਨਿਊ ਦਰਸ਼ਨਗਰ ਰਹਿੰਦੇ ਆਂ ਮੈਂ ਕੋਦਰ ਇਹ ਸਾਡੀ ਕੋਠੀ ਹੈ ਇੱਥੇ ਤੇ ਪਿਛਲੇ 15-20 ਦਿਨ ਤੋਂ ਅਸੀਂ ਬਾਹਰ ਸੀ ਮੈਂ ਤੇ ਮੇਰੀ ਵਾਈਫ ਜੌਬ ਕਰਦੇ ਜਲੰਧਰ ਤੇ ਸਾਡੇ ਕੋਲ ਜਲੰਧਰ ਦੇ ਵਿੱਚ ਆਪਣਾ ਰੈਜ਼ੀਡੈਂਸ ਮਿਲਿਆ ਹੋਇਆ ਅਸੀਂ ਉੱਥੇ ਵੀ ਰਹਨੇ ਆਂ ਥਾਂਦੇ ਜਾਂਦੇ ਰਹਨੇ ਆਂ ਤੇ ਪਿਛਲੀ 25 ਤਰੀਕ ਨੂੰ ਸਾਨੂੰ ਫੋਨ ਆਇਆ ਸਾਡੇ ਮੱਲੇ ਤੋਂ ਕਿ ਤੁਹਾਡੀ ਘਰ ਦੀ ਸਾਰੀ ਲਾਈਟਾਂ ਚੱਲਦੀਆਂ ਪਈਆਂ ਤੇ ਅਸੀਂ ਉਹਨਾਂ ਸਾਨੂੰ ਪੁੱਛਿਆ ਤੁਸੀਂ ਆਏ ਸੀ ਇੱਥੇ ਜਿੱਕੇ ਨਹੀਂ ਅਸੀਂ ਉਸੇ ਟਾਈਮ ਫਟਾਫਟ ਇੱਥੇ ਆਏ ਜਦੋਂ ਆ ਕੇ ਦੇਖਿਆ घर लॉक खुला जी सब कुछ ते पिछली साइड तो उन्होंने एक आ, मतलब एसी वाला पूरा खोल के अंदर वोरी की सारी चीजा की नुकसान, तो नुकसान मतलब कोठी कुछ नहीं छह टूटी नहीं छी उन्होंने एक भी कोई चीज नहीं छड़ी ना रेफ्रिजरेटर ना एसी ना वॉशिंग मशीन कुछ नहीं कपड़े जो जो मिले उन्होंने उन्होंने सब कुछ लै गए बस जो पखे रह गए उन्होंने को भी उन्होंने कुछ है नहीं घोड़ी वगैरह कुछ है नहीं कर पाया बाकी करता उन्होंने कोई ਡਾਈਨਿੰਗ ਟੇਬਲ ਤੱਕ ਚੱਕ ਕੇ ਲੈ ਗਏ ਜੀ ਇੰਨੀ ਉਹਨਾਂ ਦੀ ਹਿੰਮਤ ਕੀ ਡਾਈਨਿੰਗ ਟੇਬਲ ਕੀ ਸਾਰਾ ਕੁਝ ਚੱਕ ਕੇ ਲੈ ਗਏ ਬਹੁਤ ਮਹਿੰਗੀ ਫਿਟਿੰਗ ਹੋਈ ਸੀ ਘਰ ਦੇ ਵਿੱਚ ਤੇ ਉਹਨਾਂ ਨੇ ਕੁਝ ਨਹੀਂ ਛੱਡਿਆ ਜੀ ਟੋਟਲ ਕਿੰਨਾ ਨੁਕਸਾਨ ਹੋਇਆ ਟੋਟਲ 8 ਤੋਂ 10 ਲੱਖ ਰੁਪਏ ਦਾ ਨੁਕਸਾਨ ਹੋਇਆ ਪੁਲਿਸ ਨੂੰ ਕੰਪਲੇਟ ਕੀਤੀ ਪੁਲਿਸ ਨੂੰ ਜੀ ਮੈਂ ਉਸੀ ਟਾਈਮ ਜਦੋਂ 25 ਤਰੀਕ ਨੂੰ ਆਪਣਾ ਬਿਨ ਉਹ ਇੱਥੇ ਪਤਾ ਲੱਗਾ ਉਸੀ ਟਾਈਮ ਪੁਲਿਸ ਨੂੰ ਰਿਪੋਰਟ ਕੀਤੀ ਪੁਲਿਸ ਦੀ ਗੱਡੀ ਇੱਥੇ ਆਈ ਐਸਆਈ ਸਬਾਸ਼ਾਏ تھے ਉਹਨਾਂ ਨੇ ਸਾਰੀ ਇਨਵੈਸਟੀਗੇਸ਼ਨ ਕੀਤੀ ਉਹਨਾਂ ਨੇ ਫੋਟੋਸ ਖਿੱਚੀਆਂ ਸਾਰੀਆਂ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਆਸੀ ਲਿਸਟ ਆਈਟਮ ਦੀ ਦੇ ਦੇਈ ਉਹ ਤਾਂ ਅਸੀਂ ਸੀਸੀਟੀਵੀ ਕੈਮਰਾ ਦੇਖਾਂਗੇ ਮਗਰ ਮੈਂ ਆਪ ਹੀ ਸੀਸੀਟੀਵੀ ਕੈਮਰਾ ਦੇਖ ਕੇ ਸਾਹ ਡਰ ਗਏ ਸੀ ਜਿਹੜੀ ਸੀਟੀਵੀ ਕੈਮਰਾ ਅਸੀਂ ਆਪ ਹੀ ਜਦੋਂ ਸੀਸੀਟੀਵੀ ਕੈਮਰਾ ਚੈੱਕ ਕੀਤੇ ਤਾਂ ਚੋਰਾਂ ਦੀ ਸਾਨੂੰ ਸ਼ਰਿਆਮ ਦੀ ਫੁਟੇਜ ਮਿਲ ਗਈ ਹੈ ਪ੍ਰੋਪਰ ਵਿਦ ਫੇਸ ਉਹਨਾਂ ਨੂੰ ਕੋਈ ਡਰ ਨਹੀਂ ਸੀ ਉਹਨਾਂ ਦਾ ਪੂਰਾ ਗ੍ਰੋਸ ਸੀ ਬਹੁਤ ਵੱਡਾ ਉਹ ਚੋਰੀ ਕਰਕੇ ਗਏ ਲੱਗੇ ਜੀ ਕਿੰਨੇ ਕੇ ਜਾਨੇ ਆਦਾ ਗ੍ਰੋਸ ਜੀ ਉਹ ਟੋਟਲ 8 ਜਾਨੇ ਦਾ ਗ੍ਰੋਸ ਸੀ ਹਾਂਜੀ ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗਦੇ ਪਾਤ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਆ ਕਿ ਇੱਥੇ ਐਨ ਆਰ ਆਈਸ ਰਹਿੰਦੇ ਆ ਸਾਰੇ ਜੀ ਮੇਰਾ ਵੀ ਬ੍ਰਦਰ ਸਾਰੇ ਅਸੀਂ ਐਨ ਆਰ ਆਈਸ ਆ ਟੋਟਲੀ ਤੇ ਅਸੀਂ ਆਪਣੀਆਂ ਕੋਠੀਆਂ ਬੇਪਰਵਾਹ ਇੱਥੇ ਛੱਡ ਕੇ ਜਾਈਏ ਤੇ ਇਹੀ ਹਾਲ ਰਿਹਾ ਤਾਂ ਜੀ ਇੱਥੇ ਕਿਸੇ ਨੇ ਰਹਿਣਾ ਨਹੀਂ ਪੰਜਾਬ ਸਾਰਿਆਂ ਨੇ ਛੱਡ ਕੇ ਚਲੇ ਜਾਣਾ ਜੀ ਕਿਉਂਕਿ ਇਦਾਂ ਸਾਡੀ ਇੱਥੇ ਕੋਠੀਆਂ ਆ ਸਾਨੂੰ ਪ੍ਰੋਟੈਕਸ਼ਨ ਦੇਣ ਸਾਡੀ ਕੋਠੀਆਂ 'ਚ ਘੱਟੋ ਘੱਟ ਸਰੇ ਆ ਮੈਂ ਤਾਂ ਕੋਈ ਬੋਰੇ ਪਾਰ ਪੜ ਕੇ ਚੋੜੀ ਨਾ ਕਰਕੇ ਲੈ ਜਾਵੇ ਕਿ ਕੁਝ ਛੱਡੇ ਹੀ ਨਾ ਟੂਟੀਆਂ ਦਰਵਾਜੇ ਇਹ ਚੀਜ਼ਾਂ ਪਟਕੇ ਲੈ ਜਾਣ ਇਹਦਾ ਹੱਦ ਹੋ ਗਈ ਪ੍ਰਸ਼ਾਸਨ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਕਿ ਕੀ ਹੋ ਰਿਹਾ ਹੈ खत्म कर है। उस तो बार एक दिन लेकिन मौके से पुलिस आई है लेकिन तो बादई एक्शन नहीं लिता गया जी बंद हम तक फड़े जाने चाहिए जी क्योंकि हूं तक मतलब अब अठाई तारीक हो गई है जी बंद इस ਫੂਟੇਜ ਹੈਗੀ ਹੈ ਤਾਂ ਬੰਦਿਆਂ ਨੂੰ ਫੜਨਾ ਚਾਹੀਦਾ ਕਿਉਂਕਿ ਸਾਡਾ ਬਹੁਤ ਨੁਕਸਾਨ ਹੋ ਗਿਆ ਜੀ ਬਿਲਕੁਲ ਸਾਡੇ ਚਾਂਦੀ ਦੇ ਬਰਤਨ ਸੋਨੇ ਦੀ ਚੇਨਾਂ ਤਾਂਬੇ ਦੇ ਬਰਤਨ ਪਿੱਤਲ ਦੇ ਬਰਤਨ ਸਟੀਲ ਦੇ ਬਰਤਨ ਮਤਲਬ ਇਹ ਜਿਵੇਂ ਮੰਨੂਗੇ ਨਹੀਂ ਕੱਟ ਤੋਂ ਕੱਟ ਨਹੀਂ ਤਾਂ ਇਹ 4-500 ਕਿਲੋ ਦੇ ਬਰਤਨ-ਬਰਤਨ ਹੀ ਸਾਡੇ ਘਰ ਚ ਪਏ ਸੀ ਪੁਰਾਣੇ ਸਟੀਲ ਦੇ ਵਾਕੇ ਸਾਰਾ ਅਲੂਮੀਨੀਅਮ ਸਭ ਕੁਝ ਮਿਲਾ ਕੇ ਇਹ ਸਭ ਗਾਇਬ ਕਰਕੇ ਲਾ ਗਏ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ ਜੀ ਸਰ ਕੀ ਨਾਮ ਜੀ ਮੇਰਾ ਨਾਮ ਨਿਰੰਦਰ ਸ਼ਰਮਾ ਮੈਂ ਨਿਊ ਦਰਸ਼ਨਗਰ ਸ਼ਕਰੋਨ ਕੋਦਰ ਦਾ ਵਾਸੀ ਆਂ ਸਾਡੇ ਇਸ ਮਹੱਲੇ ਦੇ ਵਿੱਚ ਇਹ ਚੌਥੀ ਚੋਰੀ ਹੋ ਰਹੀ ਆ ਲੋਕ ਗੋਠੀਆਂ ਜਿਹੜੀਆਂ ਬੰਦੀਆਂ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਆ ਇਹ ਜਿਹੜਾ ਵੀ ਗਰੋ ਹੈਗਾ ਇਹਨੂੰ ਜਲਦੀ ਤੋਂ ਜਲਦੀ ਕਾਬੂ ਕਰਨਾ ਚਾਹੀਦਾ ਔਰ ਇਸ ਗੋਠੀ ਦੇ ਵਿੱਚ ਜਿਨ੍ਹਾਂ ਨੇ ਵੀ ਇਹ ਚੋਰੀ ਕੀਤੀ ਆ ਉਹਨਾਂ ਦੀਆਂ ਸਾਰੀਆਂ ਸਾਡੇ ਕੋਲ ਵੀਡੀਓ ਕਲਿੱਪ ਰਹਿ ਗਈਆਂ 22 ਤਰੀਕ ਤੋਂ ਲੈ ਕੇ 25 ਤਰੀਕ ਤੱਕ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਇਹ ਗਰੋਹ ਨੂੰ ਫੜਿਆ ਜਾਵੇ ਔਰ ਅਗਾਂ ਤੋਂ ਇਸ ਚੋਰ ਗਰੋਹ ਨੂੰ ਨਾ ਨੱਥ ਪਾਈ ਜਾਵੇ ਔਰ ਇਹਨਾਂ ਨੂੰ ਸਖਤ ਸਖਤ ਸਜ਼ਾ دی ਜਾਵੇ ਔਰ ਇਸ ਕੋਠੀ ਦੀ ਜੋ ਵੀ ਮਾਲੀ ਨੁਕਸਾਨ ਕੀਤਾ ਹੈ ਇਹਨਾਂ ਨੇ ਉਹਨਾਂ ਦਾ ਰਿਕਵਰ ਕੀਤਾ ਜਾਵੇ ਅਸੀਂ ਪ੍ਰਸ਼ਾਸਨ ਤੋਂ ਬੇਰ ਦੁਆਰਾ ਮੰਨ ਕਰਦੇ ਆਂ ਪਰ ਪ੍ਰਸ਼ਾਸਨ ਕੋਈ ਵੀ ਇਸ ਗੱਲ ਬਲ ਧਿਆਨ ਨਹੀਂ ਦੇ ਰਿਹਾ ਕੱਲ ਈਸ਼ਾਨ 31 ਨਗੋਦਰ ਦੇ ਵਿੱਚ ਕੰਪਲੇਂਟ ਦੇਣ ਗਿਆ ਪਰ ਉੱਥੇ ਜਨਵੀ ਇਹਦੀ ਕੰਪਲੇਂਟ ਲੈਣ ਤੋਂ ਮਤਲਬ ਮਤਲਬ ਕੰਪਲੇਂਟ ਨਾਲ ਤੋਂ ਗ੍ਰੇਜ਼ ਕੀਤਾ ਕ ਅਕਸੈਪਟ ਨਹੀਂ ਕੀਤੀ ਫਿਰ ਸੁਬਾਸ਼ ਕੁਮਾਰ ਜਿਹੜਾ ਐਸਆਈਆ ਉਹਨਾਂ ਨੂੰ ਇੱਕ ਬਾਈ ਹੈਂਡ ਦੇ ਆਇਆ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਜੀ ਮੈਨੂੰ ਕੋਈ ਕੰਪਲੇਂਟ ਦੇ ਕੇ ਨਹੀਂ ਗਏ ਹੈਗੇ ਅਸੀਂ ਪ੍ਰਸ਼ਾਸਨ ਨੂੰ ਔਰ ਸਿਟੀ ਥਾਣਾ ਔਰ ਥਾਣਾ ਜਾਰਦਨ ਨੂੰ ਵੀ ਮਤਲਬ ਬੇਨਤੀ ਕਰਦੇ ਆਂ ਵੀ ਕੱਦ ਦੇਗਾ ਪਬਲਿਕ ਦੇ ਨਾਲ ਹਲਕੀ ਬੁਲੀ ਗੱਲ ਕਰਨੀ ਚਾਹੀਦੀ ਆ ਅਗਲੇ ਦਾ ਦੁੱਖ ਦੇਖਣਾ ਚਾਹੀਦਾ ਇਹਨੇ ਵੀ ਅਗਨੋਰ ਕਰਕੇ ਹਾਂਜੀ ਅਸੀਂ ਕਰਦੇ ਆ ਜੀ ਉਹ ਵੀ ਕਰਦੇ ਆ ਅਸੀਂ ਬੇਰ ਦੁਆਰਾ ਬੇਨਤੀ ਕਰਦੇ ਆ ਪ੍ਰੋਜੈਕਸ਼ਨ ਨੂੰ ਵੀ ਇਹਦੇ ਵਿੱਚ ਜਲਦ ਤੋਂ ਜਲਦ ਇਸ ਕੇਸ ਦੀ ਮਤਲਬ ਇਨਕੁਆਰੀ ਕੀਤੀ ਜਾਵੇ ਔਰ ਜੀ ਜੀ ਅਸੀਂ ਸਾਰੀਆਂ ਇਹਨਾਂ ਨੂੰ ਦੇਣ ਨੂੰ ਤਿਆਰ ਆ ਸਾਡੇ ਕੋਲ